ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਰੇਪ ਦੇ ਵਿੱਚ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਹੈ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। 9:15, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਤੇ ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਨਾਲ ਦੇ ਨਾਲ ਆਪਣਾ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆਣਾ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਵੀ ਪਰਚੇਜ਼ਿੰਗ ਕਰ ਸਕਦੇ ਹੋ। Monday to Saturday shop open ਹੁੰਦੀ ਹੈ ਜੀ, ਸਵੇਰੇ 10:30 ਤੋਂ ਰਾਤੀ 8 ਵਜੇ ਤੱਕ। ਜਦ ਮਰਜ਼ੀ ਤੁਸੀਂ ਆ ਕੇ ਆਪਣਾ ਦੇਖ ਕੇ ਵੀ ਸੂਟ ਲੈ ਸਕਦੇ ਹੋ ਤੇ ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਤਾਂ ਦੇਖੋ ਤੁਸੀਂ ਮੰਗਾ ਹੀ ਸਕਦੇ ਹੋ ਵੀ ਡੇਲੀ ਸੂਟ ਜਿਹੜੇ ਆਪਾਂ ਦਿਖਾਉਂਦੇ ਆ। ਤੇ ਬਾਕੀ ਲਿੰਕ ਜ਼ਰੂਰ ਸ਼ੇਅਰ ਕਰਿਆ ਕਰੋ ਅੱਗੇ ਅੱਗੇ, ਕਿਉਂਕਿ ਆਪਣੇ ਨਵੇਂ ਸਬਸਕ੍ਰਾਈਬਰ ਵੀ ਜੁੜਦੇ ਰਹਿਣ, ਆਪਣੇ ਕਸਟਮਰ ਵੱਧਦੇ ਰਹਿਣ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਨੈਚੁਰਲ ਕਰੇਪ ਦੇ ਵਿੱਚ ਹੋਣਗੇ, ਕਿਉਂਕਿ ਮੈਂ ਪਿਓਰ ਕਰੇਪ ਦੀ ਵੀ ਦੇਖੋ ਪਾਉਣੀ ਹੁੰਦੀ ਹੈ ਤੁਹਾਨੂੰ। ਇਹ ਨੈਚੁਰਲ ਕਰੇਪ ਹੈ, ਹੈ ਬਿਲਕੁਲ ਲਾਈਟ ਵੇਟ ਹੈ ਤੇ ਬਹੁਤ ਪਿਆਰਾ, ਕਿਉਂਕਿ ਥੋੜਾ ਜਿਹਾ ਮੈਸੇਜ ਆਉਂਦੇ ਸੀਗੇ ਵੀ ਹਰ ਇੱਕ ਕਸਟਮਰ ਦੇਖੋ ਪਿਓਰ ਕਰੇਪ ਦੇ ਅਫੋਰਡ ਨਹੀਂ ਕਰ ਸਕਦਾ, ਵੀ ਰੇਂਜ ਵਾਈਜ਼ ਉਹਨਾਂ ਨੂੰ ਹੁੰਦਾ ਵੀ ਸਾਨੂੰ ਥੋੜੀ ਜਿਹੀ ਸਹੀ ਰੇਂਜ ਦੇ ਵਿੱਚ ਸੂਟ ਮਿਲ ਜਾਣ। ਅੱਜ ਦੇ ਸੂਟ ਬਹੁਤ ਪਿਆਰੇ ਆ, ਕਰੇਪ ਦੇ ਸੂਟ ਹੋਣਗੇ। 2.5 ਮੀਟਰ ਦੀ ਸ਼ਰਟ ਕਰੇਪ ਦੀ, 2.5 ਮੀਟਰ ਦੀ ਬਾਟਮ ਹੈ ਜੀ ਨਾਲ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਕਰੇਪ ਦੇ ਵਿੱਚ। ਨੈਕ ਤੇ ਬੜੀ ਪਿਆਰੀ ਪੱਟੀ ਵਰਕ ਵਾਲੀ ਰੈਡੀ ਕੀਤੀ ਹੋਈ ਹੈ। ਇਹ ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਐਡਜਸਟ ਕਰ ਸਕਦੇ ਹੋ। ਬਹੁਤ ਪਿਆਰਾ ਘੇਰੇ ਤੇ ਵਰਕ ਦੇਖੋ, ਬਹੁਤ ਸੋਹਣਾ ਵਰਕ ਘੇਰੇ ਤੇ ਕੀਤਾ ਹੋਇਆ, ਬਹੁਤ ਸੋਹਣੇ ਕਟਾਮ, ਵੀਅਰ ਕੀਤੇ ਹੋਏ ਬਹੁਤ ਪਿਆਰੇ ਲੱਗਦੇ ਆ ਐਵੇਂ ਦੇ ਸੂਟ। ਕਰੇਪ ਦਾ ਸੂਟ ਹੈ ਜੀ, ਨੈਚੁਰਲ ਕਰੇਪ ਦੇ ਵਿੱਚ ਘੇਰੇ ਤੇ ਵਰਕ ਹੈ। ਪ੍ਰਿੰਟ ਬੜਾ ਪਿਆਰਾ ਤੇ ਕਲਰ ਬਹੁਤ ਸੋਹਣੇ ਹੋਣਗੇ। ਤੇ ਨਾਲ ਕਰੇਪ ਦੀ ਉਹ ਬਾਟਮ ਹੈ ਜੀ ਨਾਲ 2.5 ਮੀਟਰ ਦੀ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਚਨੌਨ ਦੁਪੱਟਾ, ਦੁਪੱਟੇ ਦੇ ਵਿੱਚ ਵੀ ਵਰਕ ਹੈ ਜੀ ਸਾਰੇ 'ਚ। ਇਹ ਦੇਖੋ ਕਿੰਨਾ ਪਿਆਰਾ ਵਰਕ ਹੈ ਦੁਪੱਟੇ ਦੇ ਵਿੱਚ। ਪੂਰੇ ਫੰਕਸ਼ਨਲ ਸੂਟ ਹੈ, ਵਧੀਆ ਫੰਕਸ਼ਨ 'ਚ ਆਪਾਂ ਵੀਅਰ ਕਰ ਸਕਦੇ ਹੋ, ਕਿਉਂਕਿ ਕਰੇਪ ਤਾਂ ਪਾਈ ਹੋਈ ਇੱਕ ਤਾਂ ਫਿਟਿੰਗ ਬਹੁਤ ਸੋਹਣੀ ਹੁੰਦੀ ਹੈ ਤੇ ਬਹੁਤ ਪਿਆਰੀ ਲੁੱਕ ਆਉਂਦੀ ਹੈ ਜੀ ਕਰੇਪ ਦਾ ਸੂਟ ਪਾ ਕੇ। ਬਹੁਤ ਪਿਆਰਾ ਸੂਟ ਹੈ, ਚਨੌਨ ਦੁਪੱਟੇ ਦੇ ਨਾਲ ਕਰੇਪ ਦਾ ਸੂਟ, ਬਹੁਤ ਸੋਹਣਾ ਵਰਕ ਹੋਇਆ ਵਾ ਸੂਟ ਤੇ।
ਬਹੁਤ ਸੋਹਣਾ ਸੂਟ ਹੈ ਜੀ, ਕਰੇਪ ਦੇ ਵਿੱਚ ਹੈ, ਨੈਚੁਰਲ ਕਰੇਪ ਦੇ ਵਿੱਚ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਹੈ ਇਹ ਵਾਲੇ ਸੂਟ ਦਾ ਅੱਜ ਦਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਨੈਕਸਟ ਹੈਗਾ ਇਹਦੇ ਵਿੱਚ green colour, bottle green colour ਹੈ। ਤੇ ਪ੍ਰਿੰਟਿੰਗ ਜਿਵੇਂ ਜੇ ਤੁਸੀਂ ਦੋ ਦੋ ਸੂਟ ਵੀ ਲੈਣੇ ਆ ਤਾਂ ਪ੍ਰਿੰਟਿੰਗ ਸਾਰੇ ਸੂਟਾਂ ਦੀ ਅਲੱਗ-ਅਲੱਗ ਹੈ ਜੀ, ਹਰੇਕ ਦਾ ਵਰਕ ਵੀ ਅਲੱਗ ਹੈ ਤੇ ਪ੍ਰਿੰਟ ਵੀ ਸੂਟਾਂ ਦੇ ਸਾਰਿਆਂ ਦੇ ਅਲੱਗ-ਅਲੱਗ ਹੈ। ਨੈਚੁਰਲ ਕਰੇਪ ਦੇ ਵਿੱਚ ਸੂਟ ਅੱਜ ਦੇ ਆਪਣੇ। ਇਹ ਦੇਖੋ, ਬਹੁਤ ਪਿਆਰਾ। ਪਹਿਲਾਂ ਪ੍ਰਿੰਟ ਹਰੇਕ ਸੂਟ ਦਾ, ਕਦੇ ਵੀ ਕੋਈ ਸੂਟ ਦਿਖਾਉਂਦੇ ਹੁੰਦੇ ਆ, ਪ੍ਰਿੰਟ ਜ਼ਰੂਰ ਦੇਖਿਆ ਕਰੋ ਵੀ ਕਿੰਨਾ ਪਿਆਰਾ ਪ੍ਰਿੰਟ ਹੁੰਦਾ, ਕਿਉਂਕਿ ਇੱਕ ਇੱਕ ਸੂਟ ਮੇਰਾ ਆਪ ਸਿਲੈਕਟ ਕਰਿਆ ਹੋਇਆ ਹੁੰਦਾ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਨੈਕ ਤੇ ਹੈ ਤੇ ਨਾਲ ਹੀ ਹੈਗਾ ਘੇਰੇ ਤੇ ਵਰਕ। ਬਹੁਤ ਪਿਆਰਾ ਥ੍ਰੈਡ ਵਰਕ ਘੇਰੇ ਤੇ ਹੈ, ਚਿਕਨ ਵਰਕ। ਨੈਚੁਰਲ ਕਰੇਪ ਦੇ ਵਿੱਚ ਸੂਟ ਹੈ ਜੀ, ਕਰੇਪ ਬਹੁਤ ਜ਼ਿਆਦਾ ਫਾਈਨ ਹੈ। ਨਾਲ ਹੈਗੀ ਹੈ ਕਰੇਪ ਦੀ ਉਹ ਬਾਟਮ, 2.5 ਮੀਟਰ ਦੀ ਬਾਟਮ ਹੈ ਜੀ ਕਰੇਪ ਦੀ ਨਾਲ। ਤੇ ਚਨੌਨ ਦਾ ਦੁਪੱਟਾ, ਦੁਪੱਟੇ 'ਚ ਵੀ ਵਰਕ ਹੈ ਜੀ ਸਾਰੇ 'ਚ, ਬਹੁਤ ਪਿਆਰਾ ਵਰਕ ਦੁਪੱਟੇ 'ਚ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ ਕਰੇਪ ਦੇ। ਤੇ ਕਲਰ ਬੜੇ ਪਿਆਰੇ ਆ। ਨੈਕਸਟ ਹੈਗਾ ਬੜਾ ਸੋਹਣਾ ਮੈਰੂਨ, ਰੈੱਡ ਮੈਰੂਨ ਜਿਹਾ ਕਲਰ ਹੈ, ਕਾਲਸ ਤੇ ਨਹੀਂ ਹੈਗਾ ਮੈਰੂਨ, ਬੜਾ ਪਿਆਰਾ ਜਿਹਾ ਸੂਟ ਹੈ। ਉਹ ਵੀ ਨੈਕ ਤੇ ਵਰਕ ਆ ਗਿਆ, ਬੜੀ ਪਿਆਰੀ ਪ੍ਰਿੰਟਿੰਗ, ਘੇਰੇ ਤੇ ਵਰਕ ਹੈ। ਕਰੇਪ ਦੇ ਸੂਟ ਹੈ, ਬਹੁਤ ਰੀਜਨੇਬਲ ਰੇਟ ਦੇ ਵਿੱਚ ਸੂਟ ਹੈ ਜੀ ਅੱਜ ਦੇ ਆਪਣੇ। ਤੇ ਨਾਲ ਹੈਗੀ ਹੈ ਕਰੇਪ ਦੀ ਉਹ ਬਾਟਮ ਤੇ ਚਨੌਨ ਦਾ ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੇ ਦੁਪੱਟੇ ਆ ਨਾਲ, ਜਿਵੇਂ ਆਪਾਂ ਬੁੱਕਲ ਮਾਰ ਕੇ ਲੈਣੇ ਹੁੰਦੇ ਆ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਆ। ਇਹ ਦੇਖੋ ਦੁਪੱਟਿਆਂ ਦੀ ਗ੍ਰੇਸ ਵੀ ਪੂਰੀ, ਚਨੌਨ ਦੇ ਵਿੱਚ ਦੁਪੱਟਾ ਵਿੱਚ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ ਜੀ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਕਲਰ ਆ ਗਿਆ ਬਲੂ ਕਲਰ, ਬੜਾ ਸੋਹਣਾ ਡਾਰਕ ਬਲੂ ਕਲਰ ਹੈ। ਨੈਕ ਤੇ ਵਰਕ, ਉਵੇਂ ਘੇਰੇ ਤੇ ਵਰਕ ਹੈ ਜੀ, ਬੜਾ ਪਿਆਰਾ। ਪ੍ਰਿੰਟਿੰਗ ਬੜੀ ਪਿਆਰੀ ਹੈ, ਨੈਚੁਰਲ ਕਰੇਪ ਦੇ ਵਿੱਚ ਸੂਟ।
ਕਰੇਪ ਦੀ ਉਹ ਬਾਟਮ ਨਾਲ ਤੇ ਚਨੌਨ ਦਾ ਦੁਪੱਟਾ ਨਾਲ। ਬਹੁਤ ਪਿਆਰੇ ਸੂਟ ਚਨੌਨ ਦੁਪੱਟੇ ਦੇ ਨਾਲ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ, ਬਹੁਤ ਸੋਹਣਾ ਵਰਕ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਕਲਰ ਹੈ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਮਸਟਰਡ, ਡਾਰਕ ਕਾਲਸ ਤੇ ਮਸਟਰਡ ਕਲਰ ਹੈ, ਕਾਲਸ ਤੇ ਮਸਟਰਡ ਕਲਰ ਹੈ, ਮਸਟਰਡ ਕਲਰ ਦੇ ਵਿੱਚ ਹੈ ਡਾਰਕ। ਉਵੇਂ ਘੇਰੇ ਤੇ ਵਰਕ ਹੈ ਜੀ ਬੜਾ ਪਿਆਰਾ, ਬਹੁਤ ਸੋਹਣਾ। ਘੇਰੇ ਤੇ ਵੀ ਪੂਰਾ ਹੈਵੀ ਵਰਕ ਹੈ। ਬਹੁਤ ਪਿਆਰੀ ਪ੍ਰਿੰਟਿੰਗ ਹੈ ਸੂਟਾਂ ਦੀ। ਤੇ ਨਾਲ ਹੈਗਾ ਦੇਖੋ ਬੜਾ ਪਿਆਰੀ ਕਰੇਪ ਦੀ ਉਹ ਬਾਟਮ ਤੇ ਦੁਪੱਟੇ, ਬਹੁਤ ਸ਼ਾਨਦਾਰ ਦੁਪੱਟੇ, ਚਨੌਨ ਦੁਪੱਟਿਆਂ ਦੇ ਵਿੱਚ ਪਿਆਰੇ ਸੂਟ। ਦੁਪੱਟੇ 'ਚ ਵੀ ਵਰਕ ਹੈ ਸਾਰੇ 'ਚ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਕਰੇਪ ਦੇ ਸੂਟ। ਤੇ ਨੈਕਸਟ ਹੈਗਾ ਬੜਾ ਸੋਹਣਾ ਚੈਰੀ ਜਿਹਾ ਕਲਰ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਘੇਰੇ ਤੇ ਵਰਕ ਆ ਗਿਆ ਬੜਾ ਪਿਆਰਾ। ਨਾਲ ਸੇਮ ਬਾਟਮ ਕਰੇਪ ਦੀ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਬਹੁਤ ਪਿਆਰੀ ਲੁੱਕ ਹੈ ਜੀ ਸੂਟਾਂ ਦੀ ਤੇ ਪ੍ਰਾਈਸ ਹੈਗਾ 2200। ਇਹ ਮੈਂ ਤੁਹਾਨੂੰ ਕਰੇਪ ਦੇ ਵਿੱਚ ਸੂਟ ਦਿਖਾਏ। ਨੈਕਸਟ ਆਪਾਂ, ਮੈਂ ਤੁਹਾਨੂੰ ਪਿਛਲੀ ਵਾਰੀ ਦੱਸਿਆ ਸੀ ਵੀ ਸੰਡੇ ਨੂੰ ਜਿਹੜੇ ਆਪਾਂ ਸਿੰਗਲ ਸਿੰਗਲ ਸੂਟ ਆਪਣੇ ਰਹੇ ਵੇ ਹੁੰਦੇ ਆ, ਤੇ ਉਹ ਵਾਲੇ ਸੂਟ ਆਪਾਂ ਹੁਣ ਦਿਖਾ ਦਿਆ ਕਰਨੇ ਤੁਹਾਨੂੰ। ਕਈ ਵਾਰੀ ਵੀਡੀਓ ਦੇ ਵਿੱਚ ਕੋਈ ਬੁਕਿੰਗ ਕਰਾਇਆ ਹੋਇਆ ਰਹਿ ਜਾਂਦਾ। ਤੇ ਇਹ ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ, ਟੈਬੀ ਦੇ ਵਿੱਚ, ਲਾਈਟ ਬੇਬੀ ਪਿੰਕ, ਬਿਲਕੁਲ ਲਾਈਟ ਦੇ ਵਿੱਚ ਸੂਟ ਹੈ। ਇਹ ਟੈਬੀ ਸਿਲਕ ਦੇ ਵਿੱਚ ਹੈ, ਬਿਲਕੁਲ ਪਿਓਰ ਟੈਬੀ ਦੇ ਵਿੱਚ ਡਿਜੀਟਲ ਪ੍ਰਿੰਟ ਦਾ ਸੂਟ। ਇਹ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਘੇਰੇ ਤੱਕ ਬਹੁਤ ਸੋਹਣਾ ਬਣਿਆ। ਦੇਖੋ, ਇਹ ਉੱਪਰ ਤੋਂ ਲੈ ਕੇ ਸਾਰੀ ਇਹ ਪ੍ਰਿੰਟਿੰਗ ਹੋਈ ਹੈ, digital print all over suit ਹੈ ਪੂਰਾ 5 ਮੀਟਰ ਦਾ। ਇਹ ਸਲੀਵਸ ਤੇ ਆ ਜਾਣਾ ਜੀ, ਇਹ ਸਲੀਵਸ ਤੇ ਆ ਜਾਣਾ।
ਪਿਓਰ ਟੈਬੀ ਸਿਲਕ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ। ਇਹ ਸਿੰਗਲ ਹੀ ਹੈ ਸੂਟ, ਅੱਜ ਥੋੜਾ ਆਫ ਦੇ ਵਿੱਚ ਦਵਾਂਗੇ ਤੁਹਾਨੂੰ ਇਹ ਵਾਲਾ ਸੂਟ। ਸਾਰੀ ਡਿਜੀਟਲ ਪ੍ਰਿੰਟਿੰਗ ਦੁਪੱਟੇ ਤੇ ਵੀ ਹੋਈ ਹੈ, ਪੂਰਾ 2.5 ਮੀਟਰ ਦਾ ਦੁਪੱਟਾ। ਬੜਾ ਪਿਆਰਾ ਸੂਟ ਹੈ, ਬਹੁਤ ਪਿਆਰੀ ਲੁੱਕ ਹੈ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਹੈ ਅੱਜ ਦਾ ਇਹ ਵਾਲੇ ਸੂਟ ਦਾ। ਇਹ ਸਿੰਗਲ ਹੀ ਹੈ ਸੂਟ। ਤੇ ਨੈਕਸਟ ਹੈਗਾ ਕਰੇਪ ਦੇ ਵਿੱਚ ਡਿਜੀਟਲ ਪ੍ਰਿੰਟ ਦਾ ਸੂਟ। ਇਹ ਕਰੇਪ 'ਚ ਹੈ ਜੀ ਸੂਟ, ਡਿਜੀਟਲ ਪ੍ਰਿੰਟ ਦੇ ਵਿੱਚ। ਇਹ ਵੀ ਸਿੰਗਲ ਹੈ, ਲਾਈਟ ਗ੍ਰੀਨ ਜਿਹਾ ਕਲਰ ਹੈ। ਦੇਖੋ ਕਿੰਨਾ ਪਿਆਰਾ ਡਿਜੀਟਲ ਪ੍ਰਿੰਟ ਹੋਇਆ ਨੈਕ ਤੇ, ਨੀਚੇ ਘੇਰੇ ਤੇ ਸਾਰਾ। ਇਹ ਕਰੇਪ ਦੇ ਉੱਪਰ ਬਣਿਆ ਤੇ ਇਹ ਸਲੀਵਸ ਆ ਜਾਣੀਆਂ ਜੀ ਇਹਦੀਆਂ, ਇਹ ਸਲੀਵਸ ਤੇ ਆ ਜਾਣਾ। ਤੇ ਨਾਲ ਹੈਗਾ ਪਿਓਰ ਕਸ਼ਮੀਰੀ ਬੰਬਰ ਦਾ ਦੁਪੱਟਾ, ਪੂਰਾ 2.5 ਮੀਟਰ ਦਾ। ਦੁਪੱਟੇ ਤੇ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਬਹੁਤ ਪਿਆਰੀ ਡਿਜ਼ਾਈਨਿੰਗ ਦੁਪੱਟੇ ਤੇ। ਤੇ ਪ੍ਰਾਈਸ ਹੈਗਾ 3200, ਇਹਦਾ ਵੀ 3200 ਪ੍ਰਾਈਸ ਹੈ ਜੀ। ਪਹਿਲਾਂ 3500 ਦੇ ਸੀਗੇ ਇਹ, ਪਰ ਸਿੰਗਲ ਸਿੰਗਲ ਹੈ, ਕੋਈ ਕਲਰ ਆਪਸ਼ਨ ਨਹੀਂ ਹੈਗੀ, ਤਾਂ ਕਰਕੇ ਤੁਹਾਨੂੰ 3200 ਦੇ ਵਿੱਚ ਮਿਲ ਰਿਹਾ ਜੀ ਇਹ ਵਾਲੇ ਸੂਟ। ਤੇ ਨੈਕਸਟ ਸੂਟ ਆ ਗਿਆ ਆਪਣਾ, ਇਹ ਜਾਰਜਟ ਹੈ ਜੀ, ਹੈਂਡ ਪੇਂਟ ਦੇ ਵਿੱਚ। ਜਾਰਜਟ ਤੇ ਬਣਿਆ ਬੜਾ ਸੋਹਣਾ ਪੀਚ ਕਲਰ ਦੇ ਵਿੱਚ, ਬਦਾਮੀ ਪੀਚ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜਾਰਜਟ ਦਾ। ਤੇ ਘੇਰੇ ਤੇ ਦੇਖੋ ਕਿੰਨੀ ਪਿਆਰੀ ਹੈਂਡ ਪੇਂਟਿੰਗ ਹੋਈ ਹੈ, ਸਾਰਾ ਹੈਂਡ ਪੇਂਟ ਹੋਇਆ। ਇਹ ਸਲੀਵਸ ਤੇ ਆ ਜਾਣੇ ਜਿਹੜੇ ਸਾਈਡ ਤੇ ਫਲਾਵਰਸ ਦਿੱਤੇ ਹੋਏ ਆ। ਇਹ ਜਾਰਜਟ ਤੇ ਹੈ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ ਇਹਦੇ ਨਾਲ। ਦੁਪੱਟਾ ਚਨੌਨ ਤੇ ਹੈ, ਦੁਪੱਟੇ ਦੇ ਪੱਲੇ ਹੈਵੀ ਹੈ, ਸਾਰਾ ਸੌਰੀ ਹੈਂਡ ਪੇਂਟ ਹੋਇਆ ਦੁਪੱਟੇ ਤੇ ਵੀ, ਪੱਲਿਆਂ ਤੇ। ਇਹ ਦੇਖੋ, ਬੜਾ ਪਿਆਰਾ ਤੇ ਵਿੱਚ ਹਲਕਾ ਹਲਕਾ ਪੱਤੀ ਬਣਾਈ ਹੋਈ ਹੈ। ਬਹੁਤ ਸੋਹਣਾ ਸੂਟ ਹੈ। 2000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। 2000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਹੈਂਡ ਪੇਂਟ ਦੇ ਵਿੱਚ। ਇਹ ਸਾਰੇ ਮੈਂ ਹੁਣ ਤੁਹਾਨੂੰ ਹੈਂਡ ਪੇਂਟ ਦੇ ਵਿੱਚ ਹੀ ਸੂਟ ਦਿਖਾਣੇ ਆ। ਇਹ ਦੇਖੋ, ਇਹ ਵੀ ਕਰੇਪ ਤੇ ਹੈ ਜੀ, ਹੈਂਡ ਪੇਂਟ ਦੇ ਵਿੱਚ ਸੂਟ। ਇਹ ਕਈ ਵਾਰੀ ਸਿੰਗਲ ਸਿੰਗਲ ਸੂਟ ਕੋਈ ਪਿਆ ਰਹਿ ਜਾਂਦਾ ਵਿੱਚ। ਬੜਾ ਸੋਹਣਾ ਪੀਚ ਕਲਰ ਦੇ ਵਿੱਚ ਹੈ ਕਰੇਪ ਦਾ ਸੂਟ। ਬਹੁਤ ਸੋਹਣਾ ਹੈਂਡ ਪੇਂਟ ਹੋਇਆ ਸਾਰੀ ਸ਼ਰਟ ਤੇ। ਇਹ ਸਲੀਵਸ ਤੇ ਆ ਜਾਣੇ ਫਲਾਵਰਸ, ਇੱਕ ਦੂਜੀ ਸਾਈਡ ਦਿੱਤਾ ਹੋਇਆ। ਪੀਚ ਕਲਰ ਹੈ ਕਰੇਪ ਦਾ ਸੂਟ ਤੇ ਨਾਲ ਹੈਗਾ ਇਸ ਦੇ ਨਾਲ ਪਿਓਰ ਦਾ ਦੁਪੱਟਾ। ਪਿਓਰ ਦੁਪੱਟੇ ਦੇ ਵਿੱਚ ਹੈ ਜੀ ਇਹ ਵਾਲਾ।
ਕਰੇਪ ਦਾ ਸੂਟ ਹੈ ਜੀ, ਹੈਂਡ ਪੇਂਟ ਦੇ ਵਿੱਚ, ਸਾਰਾ ਹੈਂਡ ਪੇਂਟ ਹੋਇਆ, ਪਿਓਰ ਦੁਪੱਟੇ ਦੇ ਨਾਲ, ਬੜਾ ਪਿਆਰਾ ਸੂਟ ਹੈ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਤੇ ਨੈਕਸਟ ਸੂਟ ਹੈਗਾ, ਬੜਾ ਸੋਹਣਾ ਲਾਈਨਿੰਗ ਜਾਰਜਟ ਦੇ ਵਿੱਚ ਹੈ। ਬਹੁਤ ਪਿਆਰਾ ਸਟੱਫ ਹੈ ਜੀ ਇਹ ਵਾਲਾ। ਲਾਈਨਿੰਗ ਜਾਰਜਟ ਦੇ ਵਿੱਚ ਸਾਰਾ ਹੈਂਡ ਪੇਂਟ ਹੋਇਆ, ਦੇਖੋ, ਬਹੁਤ ਪਿਆਰਾ ਹੈਂਡ ਪੇਂਟ, ਨੀਚੇ ਘੇਰੇ ਤੱਕ ਬੜਾ ਪਿਆਰਾ, ਉੱਪਰ ਤੋਂ ਲੈ ਕੇ ਇਹ ਸਲੀਵਸ ਤੇ ਆ ਜਾਣਾ। ਇਹ ਉੱਪਰ ਤੋਂ ਲੈ ਕੇ ਸਾਰਾ ਬਹੁਤ ਸੋਹਣਾ ਆਣਾ। ਆਲ ਓਵਰ ਸੂਟ ਹੈ ਇਹ ਪਿਓਰ ਜਾਰਜਟ ਤੇ, ਲਾਈਨਿੰਗ ਜਾਰਜਟ ਦੇ ਵਿੱਚ, ਤੇ ਦੁਪੱਟਾ ਵੀ ਜਾਰਜਟ 'ਚ, ਤੇ ਦੁਪੱਟੇ ਤੇ ਵੀ ਸਾਰਾ ਹੈਂਡ ਪੇਂਟ ਹੋਇਆ, ਬੜਾ ਹੈਵੀ ਹੈਂਡ ਪੇਂਟ ਦੁਪੱਟੇ ਤੇ, ਬੜਾ ਸੋਹਣਾ। ਕੋਈ ਲੇਸ ਦੇ ਨਾਲ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਕਰਾਂਗੇ, ਬਹੁਤ ਪਿਆਰਾ ਸੂਟ ਰੈਡੀ ਹੋਣਾ। ਇਹ ਦੇਖੋ, ਪੂਰੇ ਦੁਪੱਟੇ 'ਚ ਹੈਂਡ ਪੇਂਟ, ਬਹੁਤ ਸੋਹਣਾ ਸੂਟ ਹੈ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਹੈ ਵਾਲੇ ਸੂਟ ਦਾ। ਇਹ ਸਿੰਗਲ ਸਿੰਗਲ ਸੂਟ ਮੈਂ ਤੁਹਾਨੂੰ ਦਿਖਾਇਆ। 2200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਲਾਈਨਿੰਗ ਜਾਰਜਟ ਦੇ ਵਿੱਚ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.